ਚ ਡੁੱਬ ਈ ਨਾ ਜਾਵਾਂ, ਹੈਂ?
ਮੰਮੀ, ਕੱਢ ਲੈ ਵੇਲਣਾ ਮਾਰ ਕੇ।
ਆਹੋ। ਇਹਨੂੰ ਤਾਂ ਕੀ ਕਹਿਣਾ ਵਾ, ਇਹ ਤਾਂ ਚੱਤੋ ਪੈਰ ਬਸ ਨੱਕ ਤੇ ਗੁੱਸਾ ਚਾੜ੍ਹੀ ਰੱਖਦੀ ਐ। ਇਹਦੇ ਗੁੱਸਾ ਨੱਕ ਤੇ ਚਾੜ੍ਹਨ ਕਰਕੇ ਇਹਦਾ ਨੱਕ ਨਿੱਕਾ ਰਹਿ ਗਿਆ, ਮੂੰਹ ਇਹਦਾ ਵੱਡਾ ਹੋ ਗਿਆ। ਠੀਕ ਐ ਨਾ?
ਮੇਰਾ ਮੂੰਹ ਵੱਡਾ ਹੋ ਗਿਆ ਤਾਂ ਤੇਰਾ ਕੀ ਆ?
ਹਾਂ, ਤੇਰਾ ਕੀ ਆ?
ਕਬੂਤਰੇ ਵਰਗਾ ਏ।
ਤੇ ਤੂੰ ਜੰਮਿਆ ਫਿਰ ਉਦੋਂ ਸਹੀ ਜੰਮ ਲੈਂਦੀ, ਉਦੋਂ ਕਿਉਂ ਐਵੇਂ ਦਾ ਜੰਮਦਾ ਈ? ਆਹੋ।
ਮੈਂ ਤਾਂ ਸਹੀ ਜੰਮਿਆ ਸੀ।
ਆਹੋ, ਤੂੰ ਬਾਹ ਵਿੰਗਾ ਕੀਤਾ।
ਤੇਰੇ ਕਰਕੇ ਹੀ ਹੁਣ ਹੋਇਆ ਵਾ।
ਆਹੋ।
ਸਾਨੂੰ।
ਹਾਂ। ਐ ਚੰਦਰੀਏ, ਇੰਨਾ ਮੋਹ, ਵੇਖੀਂ ਕਿਤੇ ਮੈਂ ਤੇਰੇ ਪਿਆਰ 'ਚ ਡੁੱਬ ਈ ਨਾ ਜਾਵਾਂ, ਹੈਂ?
ਮੰਮੀ, ਕੱਢ ਲੈ ਵੇਲਣਾ ਮਾਰ ਕੇ।
ਆਹੋ। ਇਹਨੂੰ ਤਾਂ ਕੀ ਕਹਿਣਾ ਵਾ, ਇਹ ਤਾਂ ਚੱਤੋ ਪੈਰ ਬਸ ਨੱਕ ਤੇ ਗੁੱਸਾ ਚਾੜ੍ਹੀ ਰੱਖਦੀ ਐ। ਇਹਦੇ ਗੁੱਸਾ ਨੱਕ ਤੇ ਚਾੜ੍ਹਨ ਕਰਕੇ ਇਹਦਾ ਨੱਕ ਨਿੱਕਾ ਰਹਿ ਗਿਆ, ਮੂੰਹ ਇਹਦਾ ਵੱਡਾ ਹੋ ਗਿਆ। ਠੀਕ ਐ ਨਾ?
ਮੇਰਾ ਮੂੰਹ ਵੱਡਾ ਹੋ ਗਿਆ ਤਾਂ ਤੇਰਾ ਕੀ ਆ?
ਹਾਂ, ਤੇਰਾ ਕੀ ਆ?
ਕਬੂਤਰੇ ਵਰਗਾ ਏ।
ਤੇ ਤੂੰ ਜੰਮਿਆ ਫਿਰ ਉਦੋਂ ਸਹੀ ਜੰਮ ਲੈਂਦੀ, ਉਦੋਂ ਕਿਉਂ ਐਵੇਂ ਦਾ ਜੰਮਦਾ ਈ? ਆਹੋ।
ਮੈਂ ਤਾਂ ਸਹੀ ਜੰਮਿਆ ਸੀ।
ਆਹੋ, ਤੂੰ ਬਾਹ ਵਿੰਗਾ ਕੀਤਾ।
ਤੇਰੇ ਕਰਕੇ ਹੀ ਹੁਣ ਹੋਇਆ ਵਾ।